ਉਹ ਹੁਣ ਉਹ ਕਰਦੇ ਫਿਰਦੇ ਆ ਯਾਰ ਦਰਦਰ ਭਾਟ ਦੇ ਫਿਰਦੇ ਆ ਕੀ ਘਟਿਆ ਉਹਨੇ ਮਾਰ ਕੇ ਯਾਰ ਕੁਝ ਵੀ ਨਹੀਂ ਇਹਦੇ ਨਾਲ ਉਹ ਦੋ ਘੜੀ ਫੋਨ ਤੇ ਸੌਰੀ ਕਹਿੰਦਾ ਚੰਗਾ ਨਾ ਕਹਿੰਦਾ ਯਾਰ ਮੈਂ ਨਹੀਂ ਕਹਿੰਦਾ ਥੱਲੇ ਲਾ ਕੇ ਹੁਣ ਲੋਕਾਂ ਨੇ ਕਹਿਣਾ ਵਾ ਉਹ ਤਾਂ ਦਲੇਰ ਸੀਗਾ ਐਲੀ ਦੌਈ ਮਾਰੀ ਜਾਂਦਾ ਕੀ ਘਟਿਆ ਉਹ ਦਲੇਰੀ ਨੇ ਮੈਨੂੰ ਇਹ ਜਿਹੜੇ 18 19 20 ਸਾਲ ਦੇ ਹਨਾ ਵੀਰੇ ਅੱਜ ਦੀ ਡੇਟ ਦੇ ਉਹ ਇਹ ਚੀਜ਼ਾਂ ਨਹੀਂ ਸਮਝ ਸਕਦੇ ਉਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਕੋਈ ਕੱਲ ਇੱਕ ਕਲਾਕਾਰ ਬੋਲ ਰਿਹਾ ਸੀ ਜੀ ਮੈਨੂੰ ਕਿਹਾ ਬਾਈ ਨੂੰ ਤੂੰ ਸਮਝਾਇਆ ਭਾਈ ਕਾਹਦੇ ਨਹੀਂ ਸਮਝਾਉਂਦੇ ਸੀ ਭਾਈ ਮੇਰਾ ਪੁੱਤ ਕੋਈ ਸ਼ਰਾਬੀ ਕਵਾਭੀ ਸੀ ਤੂੰ ਠੇਕੇ ਤੋਂ ਚਾੱਕ ਕੇ ਲਿਆਉਂਦੇ ਸੀ ਉਹ ਯਾਰ ਆਪਣਾ ਆਪਣੀ ਕਿੱਤੇ ਦਾ ਮਾਹਰ ਸੀ ਆਪਣਾ ਲਿਖਦਾ ਸੀ ਆਪਣਾ ਗਾਉਂਦਾ ਸੀ ਆਪਣੀ ਉਹਦੀ ਚੈਨਲ ਸੀ ਉਹ ਤੁਹਾਡੇ ਗੋਡੀ ਨੂੰ ਕਿਉਂ ਮੱਥਾ ਟੇਕ ਕੇ ਕਿਸੇ ਲੋਕਾਂ ਹਰੇਕ ਮੁੰਡਾ ਕਹਿੰਦਾ ਮੈਂ ਮੈਂ ਤੁਸ ਤੁਹਾਡਾ ਆਪਣਾ ਪ੍ਰੋਫੈਸ਼ਨ ਹੈ ਮੈਂ ਤੁਹਾਨੂੰ ਕਹਾਂ ਮੈਂ ਤੁਸੀਂ ਮੇਰੇ ਤੋਂ ਪੁੱਛ ਕੇ ਕਰਾਂਗਾ ਜਾਂ ਕੋਈ ਹੋਰ ਜਰਨਲਿਸਟਾਂ ਨੂੰ ਕਹਾਂ ਮੈਂ ਤੁਸੀਂ ਆ ਕਿਵੇਂ ਕਰ ਲਏ ਕਰ ਤੁਹਾਡਾ ਆਪਣਾ ਕ੍ਰਾਈਟੇਰੀਆ ਜਿੱਥੇ ਮਰਜ਼ੀ ਕਰੋ ਜਿੱਥੋਂ ਵਰਜ ਕੇ ਜਾਵੋ